ਆਤਮਾ ਅਤੇ ਲਾੜੀ ਆਖਦੀ ਹੈ, ਆਓ। ਜਿਹੜਾ ਸੁਣਦਾ ਹੋਵੇ ਉਹ ਕਹੇ ਆਓ, ਅਤੇ ਜਿਹੜਾ ਤਿਹਾਇਆ ਹੋਵੇ ਉਹ ਆਵੇ, ਜਿਹੜਾ ਚਾਹੇ ਅੰਮ੍ਰਿਤ ਜਲ ਮੁਫਤ ਲਵੇ। ਆਤਮਾ, ਜੋ ਜੀਵਨ ਦਾ ਜਲ ਦਿੰਦੇ ਹਨ, ਪਿਤਾ ਪਰਮੇਸ਼ਵਰ ਹਨ। ਫਿਰ ਉਹ ਲਾੜੀ ਕੌਣ ਹੈ ਜੋ ਪਿਤਾ ਪਰਮੇਸ਼ਵਰ ਦੇ ਨਾਲ ਜੀਵਨ ਦਾ ਜਲ ਦਿੰਦੀ ਹੈ? ਕਈ ਜ਼ੋਰ ਦਿੰਦੇ ਹਨ ਕਿ ਜੀਵਨ ਦਾ ਜਲ ਦੇਣ ਵਾਲੀ ਲਾੜੀ ਸੰਤ ਹੈ। ਉਹ ਕਹਿੰਦੇ ਹਨ ਕਿ ਇਹ ਇਸ ਲਈ ਹੈ ਕਿਉਂਕਿ ਸੰਤ ਪਰਮੇਸ਼ਵਰ ਤੋਂ ਜੀਵਨ ਦਾ ਜਲ ਪ੍ਰਾਪਤ ਕਰਦੇ ਹਨ ਅਤੇ ਇਸ ਨੂੰ ਲੋਕਾਂ ਤੱਕ ਪਹੁੰਚਾਉਂਦੇ ਹਨ। ਜਦੋਂ ਸੰਤ ਪਰਮੇਸ਼ਵਰ ਤੋਂ ਜੀਵਨ ਦਾ ਜਲ ਪ੍ਰਾਪਤ ਕਰਦੇ ਹਨ ਅਤੇ ਇਸ ਨੂੰ ਲੋਕਾਂ ਤੱਕ ਪਹੁੰਚਾਉਂਦੇ ਹਨ, ਤਾਂ ਕੀ ਉਹ ਕਹਿ ਸਕਦੇ ਹਨ ਕਿ ਉਹ ਖੁਦ ਉਹਨਾਂ ਨੂੰ ਦਿੰਦੇ ਹਨ? ਉਦਾਹਰਨ ਲਈ, ਆਓ ਇੱਕ ਡਾਕੀਏ ਬਾਰੇ ਸੋਚੀਏ ਜੋ ਡਾਕ ਦਿੰਦਾ ਹੈ। ਕੀ ਡਾਕੀਆ ਕਹਿੰਦਾ ਹੈ ਕਿ ਉਹ ਡਾਕ ਦਿੰਦਾ ਹੈ? ਨਹੀਂ, ਉਹ ਨਹੀਂ ਕਰਦਾ। ਇਹ ਇਸ ਲਈ ਹੈ ਕਿਉਂਕਿ ਦੇਣਾ ਅਤੇ ਪਹੁੰਚਾਉਣਾ ਬਿਲਕੁਲ ਵੱਖਰਾ ਹੈ। ਇਸ ਤੋਂ ਇਲਾਵਾ, ਕੀ ਹੋਵੇਗਾ ਜੇ ਅਸੀਂ ਕਹੀਏ ਕਿ ਅਸੀਂ ਦੇਣ ਵਾਲੇ ਹਾਂ, ਜਦ ਕਿ ਅਸੀਂ ਕੁਝ ਦਿੰਦੇ ਹਾਂ ਜੋ ਪਰਮੇਸ਼ਵਰ ਦਾ ਹੈ? ਸੁਣੋ ਤੁਸੀਂ ਝਗੜਾਲੂਓ, ਕੀ ਅਸੀਂ ਤੁਹਾਡੇ ਲਈ ਇਸ ਟਿੱਗ ਤੋਂ ਪਾਣੀ ਕੱਢੀਏ? ਮੂਸਾ ਨੇ ਇਸ ਤਰ੍ਹਾਂ ਕਿਹਾ ਜਿਵੇਂ ਇਹ ਉਹ ਵਿਅਕਤੀ ਸੀ ਜਿਸ ਨੇ ਚੱਟਾਨ ਵਿੱਚੋਂ ਪਾਣੀ ਕੱਢਿਆ ਸੀ। ਨਤੀਜੇ ਵਜੋਂ ਉਹ ਕਨਾਨ ਵਿੱਚ ਪ੍ਰਵੇਸ਼ ਨਹੀਂ ਹੋ ਸਕੇ। ਇਸੇ ਤਰ੍ਹਾਂ ਜੇਕਰ ਸੰਤ ਆਖਦੇ ਹਨ ਕਿ ਜੀਵਨ ਦਾ ਜਲ ਉਹ ਹੀ ਦਿੰਦੇ ਹਨ ਜਦ ਕਿ ਉਹ ਇਸ ਨੂੰ ਪਹੁੰਚਾਉਣ ਕਰਦੇ ਹਨ, ਤਾਂ ਉਹਨਾਂ ਦਾ ਕੀ ਬਣੇਗਾ? ਉਹ ਕਦੇ ਵੀ ਸਵਰਗੀ ਕਨਾਨ ਵਿੱਚ ਪ੍ਰਵੇਸ਼ ਨਹੀਂ ਹੋਣਗੇ। ਜੋ ਜੀਵਨ ਦਾ ਜਲ ਦਿੰਦੇ ਹਨ ਉਹ ਪਰਮੇਸ਼ਵਰ ਹਨ। ਮੈਂ ਅਲਫਾ ਅਤੇ ਓਮੇਗਾ, ਆਦਿ ਅਤੇ ਅੰਤ ਹਾਂ। ਜਿਹੜਾ ਤਿਹਾਇਆ ਹੈ ਮੈਂ ਉਹਨੂੰ ਅੰਮ੍ਰਿਤ ਜਲ ਦੇ ਸੋਤੇ ਵਿੱਚ ਮੁਫਤ ਪਿਆਵਾਂਗਾ। ਫਿਰ ਇਸ ਯੁੱਗ ਵਿੱਚ ਜੀਵਨ ਦਾ ਜਲ ਦੇਣ ਵਾਲੇ ਪਰਮੇਸ਼ਵਰ ਕੌਣ ਹਨ? ਆਤਮਾ ਅਤੇ ਲਾੜੀ ਆਖਦੀ ਹੈ, ਆਓ। ਜਿਹੜਾ ਸੁਣਦਾ ਹੋਵੇ ਉਹ ਕਹੇ ਆਓ, ਅਤੇ ਜਿਹੜਾ ਤਿਹਾਇਆ ਹੋਵੇ ਉਹ ਆਵੇ, ਜਿਹੜਾ ਚਾਹੇ ਅੰਮ੍ਰਿਤ ਜਲ ਮੁਫਤ ਲਵੇ। ਲਾੜੀ ਕੌਣ ਹੈ ਜੋ ਪਵਿੱਤਰ ਆਤਮਾ ਦੇ ਨਾਲ ਜੀਵਨ ਦਾ ਜਲ ਦਿੰਦੀ ਹੈ?
ਭਈ ਉਰੇ ਆ, ਮੈਂ ਤੈਨੂੰ ਲਾੜੀ ਵਿਖਾਵਾਂ ਜਿਹੜੀ ਲੇਲੇ ਦੀ ਪਤਨੀ ਹੈ। ਤਾਂ ਉਹ ਮੈਨੂੰ ਆਤਮਾ ਵਿੱਚ ਇੱਕ ਵੱਡੇ ਅਤੇ ਉੱਚੇ ਪਹਾੜ ਉੱਤੇ ਲੈ ਗਿਆ ਅਤੇ ਉਸਨੇ ਉਹ ਪਵਿੱਤਰ ਨਗਰੀ ਯਰੂਸ਼ਲਮ ਪਰਮੇਸ਼ੁਰ ਕੋਲੋਂ ਆਕਾਸ਼ੋਂ ਉਤਰਦੀ ਮੈਨੂੰ ਵਿਖਾਈ, ਜਿਹਦੇ ਵਿੱਚ ਪਰਮੇਸ਼ੁਰ ਦਾ ਤੇਜ ਸੀ। ਲਾੜੀ, ਲੇਲੇ ਦੀ ਪਤਨੀ, ਸਵਰਗੀ ਯਰੂਸ਼ਲਮ ਹੈ। ਬਾਈਬਲ ਲਾੜੀ ਨੂੰ ਪਿਤਾ ਪਰਮੇਸ਼ਵਰ ਦੀ ਪਤਨੀ, ਯਾਨੀ ਸਵਰਗੀ ਯਰੂਸ਼ਲਮ ਨੂੰ ਕੀ ਕਹਿੰਦੀ ਹੈ? ਪਰ ਯਰੂਸ਼ਲਮ ਜੋ ਉਤਾਂਹ ਹੈ, ਉਹ ਆਜ਼ਾਦ ਹੈ, ਉਹ ਸਾਡੀ ਮਾਤਾ ਹੈ। ਲਾੜੀ ਪਿਤਾ ਪਰਮੇਸ਼ਵਰ ਦੀ ਪਤਨੀ, ਬਚੀਆਂ ਹੋਈਆਂ ਸੰਤਾਨਾਂ ਦੀ ਮਾਤਾ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜੀਵਨ ਦੇ ਜਲ ਦੁਆਰਾ ਸਦੀਪਕ ਜੀਵਨ ਪ੍ਰਾਪਤ ਕਰੋਗੇ ਜੋ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਦਿੰਦੇ ਹਨ।